ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਮੇਰੇ ਚੈਨਲ ਤੇ। ਅੱਜ ਦੀ ਵੀਡੀਓ 'ਚ ਆਪਾਂ ਬਣਾਉਣ ਜਾ ਰਹੇ ਹਾਂ ਵਾਈਟ ਸੋਸ ਪਾਸਤਾ। ਇਹ ਪਾਸਤਾ ਬਣੂਗਾ ਬਿਨਾਂ ਵਾਈਟ ਸੌਸ ਤੋਂ ਤੇ ਇੱਕ ਹੈਲਦੀ ਪਾਸਤਾ ਬਣਾਵਾਂਗੇ ਆਪਾਂ ਬੱਚਿਆਂ ਲਈ। ਚਲੋ ਆਜੋ ਦੇਖਦੇ ਹਾਂ। ਹੁਣ ਪਾਸਤੇ ਨੂੰ ਆਪਾਂ ਕੁੱਕਰ 'ਚ ਦੋ ਵਿਸਲਾਂ ਲਵਾਵਾਂਗੇ। ਇੱਧਰ ਆਪਾਂ ਕੁੱਕਰ ਦੇ ਵਿੱਚ ਪਾਣੀ ਗਰਮ ਹੋਣ ਲਈ ਰੱਖਤਾ ਤੇ ਹੁਣ ਇਸ ਦੇ ਵਿੱਚ ਆਪਾਂ ਪਾਸਤਾ ਐਡ ਕਰਾਂਗੇ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਟੇਸਟ ਦੇ ਅਨੁਸਾਰ ਨਮਕ, ਮਿਕਸ ਕਰ ਲਾਂਗੇ। ਤੇ ਇੱਕ ਚਮਚ ਪਾਵਾਂਗੇ ਆਪਾਂ ਆਇਲ ਦਾ। ਮਿਕਸ ਕਰਕੇ ਹੁਣ ਆਪਾਂ ਇਹਨੂੰ ਦੋ ਵਿਸਲਾਂ ਲਵਾਵਾਂਗੇ। ਪਾਸਤਾ ਆਪਾਂ ਨੇ ਉਬਾਲ ਲਿਆ, ਆਪਾਂ ਨੇ ਛਾਣ ਕੇ ਪਾਣੀ ਤੋਂ ਕੱਢ ਲਿਆ, ਠੰਡਾ ਹੋਣ ਲਈ ਰੱਖ ਦਾਂਗੇ ਇਹਨੂੰ ਸਾਈਡ ਤੇ। ਹੁਣ ਆਪਾਂ ਤਿਆਰੀ ਕਰਦੇ ਹਾਂ ਵਾਈਟ ਸੌਸ ਬਣਾਉਣ ਦੀ। ਇੱਧਰ ਆਪਾਂ ਨੇ ਆਲੂ ਉਬਾਲ ਲਏ ਸੀਗੇ। ਤੁਸੀਂ ਜੇ ਤੁਹਾਡੇ ਕੋਲ ਵੱਡੇ ਆਲੂ ਹੈਗੇ ਨੇ ਤਾਂ ਤੁਸੀਂ ਇੱਕ ਵੱਡਾ ਆਲੂ ਪਾ ਸਕਦੇ ਹੋ ਤੇ ਪਾਸਤਾ ਦੇ ਹਿਸਾਬ ਨਾਲ। ਤੇ ਇੱਧਰ ਮੇਰੇ ਕੋਲ ਛੋਟੇ ਸੀ ਤਾਂ ਆਪਾਂ ਛੋਟੇ ਪਾ ਲਏ। ਤੇ ਬੱਚਿਆਂ ਦੀ ਹੈਲਥ ਨੂੰ ਦੇਖਦੇ ਹੋਏ ਆਪਾਂ ਥੋੜ੍ਹੇ ਜਿਹੇ ਲਏ ਨੇ ਇੱਧਰ ਡਰਾਈ ਫਰੂਟ, ਦੁੱਧ ਲਿਆ। ਹੁਣ ਆਪਾਂ ਇਹਨਾਂ ਨੂੰ ਆਲੂਆਂ ਨੂੰ ਕੱਟ ਕੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ ਸਾਰਾ ਸਮਾਨ ਤੇ ਇਸ ਦੀ ਬਣਾਵਾਂਗੇ ਆਪਾਂ ਵਾਈਟ ਸੌਸ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਕੇ ਲੈ ਕੇ ਆਉਣੇ ਆ ਜੀ, ਫਿਰ ਕਰਾਂਗੇ ਤਿਆਰੀ ਆਪਾਂ। ਆਪਾਂ ਨੇ ਸਾਰਾ ਸਮਾਨ ਪਾਇਆ ਸੀ, ਗ੍ਰਾਈਂਡ ਕਰ ਲਿਆ ਤੇ ਤੁਹਾਨੂੰ ਇਹਦੀ ਚੈੱਕ ਕਰਾਉਣੇ ਆ। ਦੇਖੋ ਕਿੰਨਾ ਵਧੀਆ ਪੇਸਟ ਬਣ ਗਿਆ, ਇੱਕ ਵਾਈਟ ਸੌਸ ਬਣ ਗਈ, ਨਾ ਹੈਲਦੀ ਦੀ ਹੈਲਦੀ ਤੇ ਮੈਦੇ ਨਾਲੋਂ ਤਾਂ 100 ਗੁਣਾ ਇਹ ਵਧੀਆ ਆ। ਤੁਸੀਂ ਵੀ ਘਰੇ ਬਣਾ ਕੇ ਬੱਚਿਆਂ ਨੂੰ ਐਵੇਂ ਹੀ ਖਵਾਇਓ। ਕੁਛ ਵੀ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ, ਸਬਜ਼ੀਆਂ ਵੀ ਐਡ ਕਰ ਸਕਦੇ ਹਾਂ ਇਹਦੇ ਵਿੱਚ। ਜਿਹੜੇ ਬੱਚੇ ਨਹੀਂ ਵੀ ਪਸੰਦ ਪਾਸਤੇ 'ਚ ਕਰਦੇ ਸਬਜ਼ੀਆਂ, ਤਾਂ ਇਸ ਦੇ ਵਿੱਚ ਹੀ ਗ੍ਰਾਈਂਡ ਕਰ ਲਓ। ਆਪਾਂ ਨੇ ਹੁਣ ਫਰਾਈ ਪੈਨ ਲੈ ਲਿਆ, ਇਹਦੇ ਵਿੱਚ ਪਾ ਲੈਣਾ ਆਪਾਂ ਨੇ ਮੱਖਣ। ਇੱਧਰ ਪਿਆਜ਼ ਆਪਾਂ ਨੇ ਇਸ ਤਰ੍ਹਾਂ ਚੌਪ ਕਰੇ ਨੇ, ਤੁਸੀਂ ਆਪਣੀ ਚੋਇਸ ਦੇ ਹਿਸਾਬ ਨਾਲ ਕਰ ਸਕਦੇ ਹੋ ਜਿਵੇਂ ਮਰਜ਼ੀ।
ਚਲੋ, ਪਿਆਜ਼ ਆਪਣੇ ਹੋ ਗਏ ਰੋਸਟ ਥੋੜ੍ਹੇ ਜਿਹੇ, ਜ਼ਿਆਦਾ ਨਹੀਂ ਆਪਾਂ ਨੇ ਪਕਾਉਣੇ ਹੈਗੇ। ਤੇ ਇੱਧਰ ਲੈ ਲਏ ਆਪਾਂ ਨੇ ਮਸਾਲੇ, ਜੀਰਾ ਲੈ ਲਿਆ, ਕਾਲੀ ਮਿਰਚ ਲੈ ਲਈ, ਨਮਕ ਲੈ ਲਈ ਤੇ ਚਿੱਲੀ ਫਲੇਕਸ ਲੈ ਲਿਆ। ਤੁਹਾਡੇ ਕੋਲ ਜੋ ਵੀ ਹੋਰ ਹਰਬਲਸ ਹੈਗੇ ਨੇ, ਤੁਸੀਂ ਉਹ ਐਡ ਕਰ ਸਕਦੇ ਹੋ। ਇਹਨਾਂ ਨੂੰ ਮਿਕਸ ਕਰਕੇ ਹੁਣ ਆਪਾਂ ਪਾਵਾਂਗੇ ਇਹ ਜੋ ਆਪਾਂ ਨੇ ਬਣਾਈ ਆ ਆਪਣੀ ਵਾਈਟ ਸੌਸ, ਇਹਨੂੰ ਐਡ ਕਰ ਦਾਂਗੇ। ਜੇ ਤੁਹਾਨੂੰ ਗਾੜ੍ਹੀ ਲੱਗਦੀ ਹੋਵੇ ਤਾਂ ਤੁਸੀਂ ਦੁੱਧ ਹੋਰ ਇਸ ਦੇ ਵਿੱਚ ਐਡ ਕਰ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਨੇ ਦੁੱਧ ਹੋਰ ਐਡ ਕਰਿਆ, ਹੁਣ ਮਿਕਸ ਕਰਾਂਗੇ। ਲਓ ਜੀ, ਆਪਣੀ ਹੈਲਦੀ ਵਾਈਟ ਸੌਸ ਬਣ ਗਈ ਤੇ ਹੁਣ ਨਾਲੇ ਆਪਾਂ ਨੇ ਐਡ ਕਰ ਦੇਣਾ ਇਹਦੇ ਵਿੱਚ ਪਾਸਤਾ। ਲਓ ਜੀ, ਹੁਣ ਆਪਾਂ ਐਡ ਕਰਤਾ ਪਾਸਤਾ। ਪਾਸਤਾ ਆਪਣਾ ਬਣ ਕੇ ਹੋ ਗਿਆ ਤਿਆਰ, ਬਸ ਆਪਾਂ 2-3 ਮਿੰਟ ਪਕਾਵਾਂਗੇ। ਤੁਸੀਂ ਵੀ ਇਸ ਰੈਸਪੀ ਨੂੰ ਘਰੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਇੱਕ ਹੈਲਦੀ ਪਾਸਤੇ ਵਾਲੀ ਰੈਸਪੀ। ਮੇਰੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਚਲੋ ਜੀ, ਪਾਸਤਾ ਆਪਣਾ ਬਣ ਕੇ ਹੋ ਗਿਆ ਤਿਆਰ। ਹੁਣ ਕਰਦੇ ਹਾਂ ਆਪਾਂ ਸਰਵ। ਲਓ ਜੀ, ਤੁਸੀਂ ਸੌਸ ਪਾਉਣੀ ਆ, ਚਿੱਲੀ ਸੌਸ ਪਾਉਣੀ ਆ, ਜੋ ਵੀ ਸੌਸ ਪਾਉਣੀ ਆ ਤੁਹਾਨੂੰ ਪਸੰਦ ਆ, ਬੱਚਿਆਂ ਨੂੰ ਪਸੰਦ ਆ, ਤੁਸੀਂ ਪਾ ਸਕਦੇ ਹੋ। Thank you ਸਾਰਿਆਂ ਦਾ ਮੇਰੀ ਵੀਡੀਓ ਦੇਖਣ ਲਈ। ਮਿਲਦੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ।